ਪੰਜਾਬ ਅਤੇ ਹਰਿਆਣਾ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸੰਗਰੂਰ ਪੁਲਿਸ ਵੱਲੋਂ ਹਰਿਆਣੇ ਨਾਲ ਜੁੜਦੀਆਂ ਸਰਹੱਦੀ ਪਿੰਡਾਂ ਵਿੱਚ ਨਾਕਾਬੰਦੀ ਕੀਤੀ ਗਈ ਹੈ ਅਤੇ ਪੰਜਾਬ ਪੁਲਿਸ ਦੇ ਨਾਲ-ਨਾਲ ਤਾਮਿਲਨਾਡੂ ਪੁਲਿਸ ਵੀ ਇਹਨਾਂ ਬਾਰਡਰਾਂ ਤੇ ਤਾਇਨਾਤ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਹ ਨਾਕੇ ਲਗਾਏ ਗਏ ਹਨ ਅਤੇ ਸਮੇਂ-ਸਮੇਂ ਤੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ, ਇਸ ਨਾਕੇ ਦੌਰਾਨ 6 ਲੱਖ ਦੇ ਕਰੀਬ ਕਰੰਸੀ ਅਤੇ 10 ਗ੍ਰਾਮ ਫੀਮ ਬਰਾਮਦ ਹੋਈ ਹੈ। ਉਹਨਾਂ ਕਿਹਾ ਕਿ ਇਸ ਦੀ ਪੜਤਾਲ ਕੀਤੀ ਜਾ ਰਹੀ ਹੈ ਕਿ ਇਹ ਕਰੰਸੀ ਕਿੱਥੋਂ ਲਿਆਂਦੀ ਗਈ ਸੀ ਅਤੇ ਕਿਸ ਮਕਸਦ ਲਈ ਇਹ ਵਰਤੀ ਜਾਣੀ ਸੀ।
ਇਹ ਨਾਕਾਬੰਦੀ ਮਾਨਯੋਗ ਐਸਐਸਪੀ ਸੰਗਰੂਰ ਸ੍ਰੀ ਸਰਤਾਜ ਚਹਿਲ ਦੀ ਹਦਾਇਤਾਂ ਦੇ ਮੁਤਾਬਕ ਪੰਜਾਬ ਤੇ ਹਰਿਆਣਾ ਦੇ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਕੀਤੀ ਗਈ ਆ। ਇਸ ਵਿੱਚ ਸਾਡੇ ਦੇ ਪੰਜਾਬ ਪੁਲਿਸ ਦੇ ਨਾਲ ਨਾਲ ਤਾਮਿਲਨਾਡੂ ਪੁਲਿਸ ਫੋਰਸ ਦੇ ਜਵਾਨ ਵੀ ਸ਼ਾਮਲ ਨੇ, ਜੋ ਇਸ ਨਾਕੇ ਦੌਰਾਨ ਅੱਜ 6,20,000 ਰੁਪਏ ਦੀ ਕਰੰਸੀ ਜ਼ਬਤ ਕੀਤੀ ਗਈ ਆ। ਕਰੰਸੀ ਜ਼ਬਤ ਕਰਕੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ ਵੀ ਇਹ ਰਾਸ਼ੀ ਕਿੱਥੋਂ ਆਈ ਤੇ ਕਿੱਥੇ ਜਾਣੀ ਸੀ। ਤੇ 10 ਗ੍ਰਾਮ ਫੀਮ ਵੀ ਰਿਕਵਰ ਕੀਤੀ ਗਈ ਹੈ, ਜਿਹਦਾ ਕੇਸ ਰਜਿਸਟਰ ਕੀਤਾ ਗਿਆ। ਕੱਲ੍ਹ ਵੀ ਇਸ ਨਾਕੇ ਤੋਂ 1260 ਤੱਕ ਦੇ ਕਰੀਬ ਗੋਲੀਆਂ ਬਰਾਮਦ ਹੋਈਆਂ ਸੀ। ਇਹ ਨਾਕਾ ਕਰੀਬ 1 ਮਹੀਨੇ ਤੋਂ ਚੱਲ ਰਿਹਾ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਤੇ ਕਾਫੀ ਰਿਕਵਰੀਜ਼ ਹੋਈਆਂ ਨੇ ਤੇ ਅੱਗੇ ਵੀ ਉਮੀਦ ਆ ਕਾਫੀ ਰਿਕਵਰੀ ਹੋਣ ਦੀ। ਅੱਜ ਸਾਡੇ ਕੋਲੇ 20 ਦੇ ਕਰੀਬ ਮੁਲਾਜ਼ਮ ਇੱਥੇ ਤੈਨਾਤ ਨੇ, ਜੋ ਕਿ ਤਾਮਿਲਨਾਡੂ ਪੁਲਿਸ ਫੋਰਸ, ਪੰਜਾਬ ਪੁਲਿਸ, ਸਾਡੇ ਚੌਂਕੀ ਇੰਚਾਰਜ, ਐਸਐਚਓ, ਸਾਡੇ ਐਸਪੀ ਹੈੱਡਕੁਆਟਰ ਸਾਹਿਬ ਵੀ ਅੱਜ ਕਾਫੀ ਦੇਰ ਇਸ ਨਾਕੇ ਤੇ ਮੌਜੂਦ ਰਹੇ ਨੇ। ਐਕਸਾਈਜ਼ ਦੇ ਇੰਸਪੈਕਟਰ ਵੀ ਇੱਥੇ ਮੌਜੂਦ ਸਨ ਤੇ ਸਾਡੀ ਐਸਐਸਟੀ ਟੀਮ ਵੀ ਇਸ ਨਾਕੇ ਤੇ ਮੌਜੂਦ ਸੀ, ਕਿਉਂਕਿ ਅੱਜ 25 ਤਰੀਕ ਨੂੰ ਹਰਿਆਣਾ ਵਿੱਚ ਇਲੈਕਸ਼ਨ ਆ, ਤਾਂ ਜੋ ਕੋਈ ਵੀ ਇਲੀਗਲ ਸਮਾਨ ਜਾਂ ਪੈਸਾ ਪੰਜਾਬ ਤੋਂ ਹਰਿਆਣੇ ਨੂੰ ਨਾ ਜਾ ਸਕੇ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਚੈਕਿੰਗ ਕੀਤੀ ਗਈ, ਜੋ ਚੈਕਿੰਗ ਦੌਰਾਨ ਇਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਗਈਆਂ।
ਜਿਹੜਾ ਹਰਿਆਣਾ ਤੇ ਪੰਜਾਬ ਦੇ ਉੱਤੇ ਬਾਰਡਰ, ਕਿੰਨੇ ਬਾਰਡਰ ਤੇ ਨਾਕਾ ਜਿਹੜਾ ਆਪਣੇ ਕੀਤਾ ਹੋਇਆ?
ਇਹ ਸਾਡੇ ਸੱਤ ਬਾਰਡਰ ਨੇ, ਸੱਤ ਨਾਕੇ ਨੇ ਜੋ ਮੂਨਕ ਚ ਲਾਏ ਗਏ ਨੇ ਤੇ ਦੋ ਨਾਕੇ, ਇੱਕ ਪੈਟਰੋਲਿੰਗ ਲਹਿਰਾ ਥਾਣੇ ਵਿੱਚ ਲਾਇਆ ਗਿਆ।